ਹੈਲੋ ਜੀ, ਗੁੱਡ ਮਾਰਨਿੰਗ ਜੀ ਸਾਰਿਆਂ ਨੂੰ। ਕਿਵੇਂ ਹੋ ਤੁਸੀਂ ਸਾਰੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ, ਆਪਣੇ ਆਪਣੇ ਘਰਾਂ 'ਚ ਹੱਸਦੇ ਵਸਦੇ ਹੋਵੋਗੇ। ਲਓ ਜੀ, ਸ਼ੁਰੂ ਕਰਦੇ ਹਾਂ ਆਪਾਂ ਅੱਜ ਦਾ ਬਲੌਗ। ਆਪਣਾ ਬਲੌਗ ਸ਼ੁਰੂ ਹੋ ਗਿਆ ਜੀ ਮਾਰਨਿੰਗ ਦੀ ਸੈਕਿੰਡ ਚਾਹ ਦੇ ਨਾਲ। ਫਸਟ ਚਾਹ ਆਪਾਂ ਮਾਰਨਿੰਗ ਅਰਲੀ ਪੀ ਲੈਂਦੇ ਹਾਂ ਪੰਜ ਕੁ ਵਜੇ ਤੇ ਜਦੋਂ ਉੱਠਦੇ ਹਾਂ। ਤੇ ਹੁਣ ਇਸ ਟਾਈਮ ਮੈਂ ਸੈਕਿੰਡ ਚਾਹ ਸੈਕਿੰਡ ਟਾਈਮ ਚਾਹ ਬਣਾ ਰਹੀ ਹਾਂ ਤੇ ਮੈਂ ਸੋਚਿਆ ਚਲੋ ਉਸ ਤੋਂ ਪਹਿਲਾਂ ਆਪਾਂ ਬਲੌਗ ਸਟਾਰਟ ਕਰ ਲਈਏ। ਤੇ ਕੰਮ ਧੰਦੇ ਕੁਛ ਕੁ ਮੈਂ ਖਤਮ ਕਰ ਲਏ ਆ, ਜਿੱਦਾਂ ਕਿ ਬਾਹਰ ਝਾੜੂ ਵਗੈਰਾ ਲਗਾਤਾ, ਕੱਪੜੇ ਧੋ ਕੇ ਮੇਰੇ ਸੁੱਕਣੇ ਪਾਏ ਪਏ ਆ। ਮੈਂ ਤੁਹਾਨੂੰ ਦਿਖਾ ਦਿੰਦੀ ਹਾਂ, ਦੇਖੋ, ਬਾਹਰ ਕੱਪੜੇ ਮੇਰੇ ਧੋ ਕੇ ਸੁੱਕਣੇ ਪਾਏ ਪਏ ਆ ਤੇ ਝਾੜੂ ਵਗੈਰਾ ਵੀ ਮੈਂ ਲਾਤਾ ਬਾਹਰ, ਕਿਉਂਕਿ ਫਿਰ ਨਾ ਬਾਹਰ ਧੁੱਪ ਹੋ ਜਾਂਦੀ ਆ, ਇਸ ਕਰਕੇ ਆਪਾਂ ਸਵੇਰ ਸਵੇਰ ਹੀ ਝਾੜੂ ਵਗੈਰਾ ਲਾ ਦਈਦਾ ਆ। ਤੇ ਕੱਪੜੇ ਵੀ ਹੁਣ ਆਪਾਂ ਡਸਟ ਆਉਣ ਤੋਂ ਪਹਿਲਾਂ ਪਹਿਲਾਂ ਹੀ ਮਤਲਬ ਕਿ ਧੋਤੇ ਆ ਤੇ ਸੁੱਕ ਵੀ ਜਾਣੇ ਆ। ਬਸ ਅੱਧੇ ਘੰਟੇ ਬਾਅਦ ਮੈਂ ਉਤਾਰ ਦੇਣੇ ਆ। ਜਦੋਂ ਤੱਕ ਟਰਾਲੀਆਂ ਦੀ ਡਸਟ ਆਉਣੀ ਸ਼ੁਰੂ ਹੋਣੀ ਆ, ਆਪਾਂ ਕੱਪੜੇ ਅੰਦਰ ਰੱਖ ਦਾਂਗੇ। ਚਲੋ ਜੀ, ਹੁਣ ਚਾਹ ਫੜਾ ਦਈਏ ਇਹਦੇ ਪਾਪਾ ਨੂੰ ਤੇ ਫਿਰ ਆਪਾਂ ਕਰਦੇ ਹਾਂ ਅੱਗੇ ਗੱਲਾਂ ਬਾਤਾਂ ਤੁਹਾਡੇ ਨਾਲ। ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਤੁਸੀਂ ਸਾਰੇ? ਉਮੀਦ ਕਰਦੇ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ ਤੇ ਠੀਕ ਠਾਕ ਹੋਵੋਗੇ। ਅ ਸ਼ਾਮ ਦਾ ਟਾਈਮ ਆ ਜੀ, ਚਾਰ ਵੱਜ ਗਏ, ਹਾਂ ਚਾਰ ਵੱਜ ਚਾਰ ਵੱਜ ਗਏ ਨਾ, ਬੋਲਦੇ ਹੀ ਤਾਂ ਵੈਸੇ ਚਾਰ ਕੁ ਵਜੇ ਦਾ ਟਾਈਮ ਆ। ਤੇ ਮਾਰਨਿੰਗ ਤੋਂ ਲੈ ਕੇ ਹੁਣ ਤੱਕ ਮੈਂ ਕੋਈ ਵੀ ਵੀਡੀਓ ਸ਼ੂਟ ਨਹੀਂ ਕੀਤੀ ਹੈਗੀ, ਮਨ ਹੀ ਨਹੀਂ ਕੀਤਾ ਮੇਰੇ ਕੋਈ ਵੀਡੀਓ ਸ਼ੂਟ ਕਰਨ ਨੂੰ। ਤੇ ਹੁਣ ਸੀਗਾ ਥੋੜਾ ਜਿਹਾ ਕਰਕੇ ਆਪਦੇ ਆਪ ਨੂੰ ਪ੍ਰਪੇਅਰ ਜਿਹਾ ਵੀ ਚਲੋ ਆਪਾਂ ਵੀਡੀਓ ਸ਼ੂਟ ਤਾਂ ਕਰਨੀ ਕਰਨੀ ਆ, ਹਨਾ, ਫੇਰ ਹੀ ਆਪਾਂ ਨੈਕਸਟ ਡੇ ਬਲੌਗ ਪਾਵਾਂਗੇ। ਜੇ ਆਪਾਂ ਵੀਡੀਓ ਸ਼ੂਟ ਕਰਾਂਗੇ ਤੇ ਜੇ ਆਪਣੇ ਕੋਲ ਵੀਡੀਓ ਹੀ ਨਹੀਂ ਹੋਊਗੀ ਤੇ ਆਪਾਂ ਨੈਕਸਟ ਡੇ ਕੀ ਪਾਵਾਂਗੇ, ਹਨਾ? ਸੋ ਤੇ ਚਾਹ ਪਾਣੀ ਆਪਾਂ ਪੀ ਲਿਆ ਤੇ ਹੁਣ ਮੈਂ ਲੱਗੀ ਸੀਗੀ ਸ਼ਾਮ ਦੇ ਥੋੜੇ ਬਹੁਤ ਕੰਮ ਧੰਦੇ ਕਰਨ। ਤੇ ਤੁਸੀਂ ਜੁੜੇ ਰਹੋ ਬਲੌਗ ਦੇ ਨਾਲ ਨਾਲ, ਫਿਰ ਕਰਦੇ ਆ ਆਪਾਂ ਅੱਗੇ ਕੰਟੀਨਿਊ। ਹੁਣ ਲੱਗੀ ਸੀ ਮੈਂ ਚਾਹ ਵਾਲੇ ਬਰਤਨ ਸਾਫ਼ ਕਰਨ, ਇਹ ਪਏ ਸੀਗੇ ਵਾਸ਼ ਕਰਨ ਵਾਲੇ।
ਲਓ ਜੀ, ਬਰਤਨ ਵਗੈਰਾ ਆਪਾਂ ਸਾਫ਼ ਕਰਕੇ ਰੱਖਤੇ ਤੇ ਹੁਣ ਇਹਨਾਂ ਦਾ ਪਾਣੀ ਨਿਚੜ ਜੂਗਾ ਤੇ ਫਿਰ ਇਹਨੂੰ ਆਪਾਂ ਉੱਧਰ ਬਾਸਕਟ ਦੇ ਵਿੱਚ ਰੱਖ ਦਾਂਗੇ। ਤੇ ਹੁਣ ਕਰਾਂਗੇ ਆਪਾਂ ਖਾਣ ਪੀਣ ਦੀ ਤਿਆਰੀ। ਸ਼ਾਮ ਨੂੰ ਦੇਖਦੇ ਹਾਂ ਕੀ ਖਾਣਾ। ਕੀ ਬਣਾਵਾਂ ਮੈਂ ਅੱਜ?
ਹੈ?
ਕੀ ਬਣਾਵਾਂ ਸਬਜ਼ੀ?
ਕੁਛ ਵੀ ਬਣਾ ਲਾ, ਦਾਲ ਬਣਾ ਲਾ, ਸਬਜ਼ੀ ਬਣਾ ਲਾ।
ਦਾਲ ਤਾਂ ਆਪਾਂ ਰਾਤ ਖਾਧੀ ਆ।
ਪਕੌੜੇ ਪਕੌੜੇ ਬਣਾ ਲਾ।
ਪਕੌੜੇ, ਪਕੌੜੇ ਬੜੀਆਂ ਕਹਿ ਰਹੇ ਨੇ। ਚਲੋ ਪਕੌੜੇ ਬੜੀਆਂ ਬਣਾ ਲੈਂਦੇ ਹਾਂ ਆਪਾਂ। ਪਕੌੜੇ ਭਿਓ ਕੇ ਰੱਖਣ ਲੱਗੀ ਸੀਗੀ, ਨਾਲ ਦੀ ਨਾਲ ਮੈਂ ਖਾਣ ਲੱਗ ਗਈ। ਮੈਨੂੰ ਬਹੁਤ ਟੇਸਟੀ ਲੱਗਦੇ ਇਹ। ਪਹਿਲਾਂ ਮੈਂ ਇਹਨਾਂ ਨੂੰ ਸਾਰਿਆਂ ਨੂੰ ਅਲੱਗ-ਅਲੱਗ ਸਟੋਰ ਕਰਦੀ ਹੁੰਦੀ ਸੀਗੀ, ਹੁਣ ਮੈਂ ਅਲੱਗ-ਅਲੱਗ ਸਟੋਰ ਨਹੀਂ ਕਰਦੀ ਕਿਉਂਕਿ ਮੇਰੇ ਕੋਲ ਸਟੋਰੇਜ ਦੀ ਸ਼ਾਰਟੇਜ ਆ। ਇੱਥੇ ਸਟੋਰ ਕਰਨ ਦੇ ਲਈ ਮਤਲਬ ਕਿ ਉੱਦਾਂ ਚੀਜ਼ਾਂ ਕਹਿ ਲਓ ਕਬਰਡ ਵਗੈਰਾ ਨਹੀਂ ਹੈਗੀ, ਕਬਰਡ ਵਗੈਰਾ, ਤਾਂ ਕਰਕੇ ਹੁਣ ਮੈਂ ਬਾਸਕਟ 'ਚ ਪਾ ਕੇ ਰੱਖਦੀ ਹਾਂ। ਫਿਰ ਇੱਕ ਜਗ੍ਹਾ ਮੈਨੂੰ ਇਹਨਾਂ ਨੂੰ ਸਮੇਟ ਕੇ ਰੱਖਣਾ ਸੌਖਾ। ਨਹੀਂ ਤਾਂ ਮੇਰੇ ਪਹਿਲਾਂ ਅਲੱਗ-ਅਲੱਗ ਕੰਟੇਨਰ ਲਾਏ ਹੋਏ ਸੀਗੇ, ਹੁਣ ਮੈਂ ਉਹ ਰੱਖੇ ਹੋਏ ਆ।
ਲਓ ਜੀ, ਪਕੌੜੇ ਬੜੀ ਆਪਾਂ ਡਿਪ ਕਰਕੇ ਰੱਖਤੇ ਤੇ ਉਹਨਾਂ ਟਾਈਮ ਆਪਾਂ ਪਿਆਜ਼ ਤੇ ਆਲੂ ਕੱਟ ਕੇ ਰੱਖ ਲੈਨੇ ਆ। ਤੇ
ਇੱਥੇ ਡਿੱਗਿਆ, ਮੈਂ ਕਿਹਾ ਇੱਧਰ ਆ ਜਾ।
ਲਵੇੜਤਾ ਮੇਰਾ ਪੁੱਤ, ਲਵੇੜਤਾ।
ਇੱਥੇ ਇੱਥੇ ਡਿੱਗਿਆ।
ਆ ਜਾ ਪੁੱਤ, ਮੈਂ ਮੈਂ ਸਾਫ਼ ਕਰ ਦਿੰਨੀ। ਆ ਜਾਓ, ਪਾਪਾ ਨੂੰ ਹੈ ਕਰ ਦੋ। ਆ ਪਾਪਾ ਨੇ ਲਵੇੜਿਆ। ਮੇਰਾ ਮੁੰਡਾ ਇੰਨਾ ਸੋਹਣਾ ਸੀਗਾ।
ਨਹੀਂ, ਜਦ ਨੂੰ ਮੈਂ ਕਿਹਾ ਉੱਥੇ ਰੁਕ ਜਾ ਪਿੱਛੇ, ਤੂੰ ਇੱਧਰ ਕੀ ਕਰਨਾ ਹੈ?
ਹਾਏ ਮੇਰਾ ਮੁੰਡਾ।
ਹੁਣ ਇਹ ਖੇਡ ਲੈ, ਕੋਈ ਨਾ, ਖੇਡੀ ਚੱਲ।
ਮੈਂ ਬਦਲ ਦੇਣੀ ਆ ਪੁੱਤ ਕੱਪੜੇ।
ਲੈ ਸੈਂਡਲ ਲਾ।
ਇਹ ਪਾਣੀ ਲਾਉਣ ਲੱਗੇ ਹੋਏ ਸੀਗੇ ਇੱਧਰ। ਉਹਦੇ ਹੁਣ ਪੈਰ ਇੱਥੇ ਮਿੱਟ ਕੰਡਾ ਕੁੰਡਾ ਨਾ ਚੁੱਭ ਜੇ, ਦੋ ਮਿੰਟ ਆਈ ਰੱਖ ਲੋ।
ਕਦੇ ਨਹੀਂ ਕੰਡਾ ਚੁੱਭਦਾ ਇਹਦੇ।
ਹਾਏ, ਉਹਦੇ ਗਾਏ ਪੈਰ ਦੇਖੀ, ਇਹਦੇ ਗੁਲਾਬੀ ਗੁਲਾਬੀ ਪੈਰ ਆ ਵਿਚਾਰੇ। ਹਟ ਜਾਣ ਨੇ, ਪਾਏ ਰਹਿਣ ਦੋ।
ਓ ਯਾਰ ਨਹੀਂ ਗਾਉਂਦਾ, ਐਡਾ ਮਿੱਟਾ ਜਾ ਕੇ ਕਿੱਥੇ ਤੁਰ ਪੂ। ਪਾਪਾ ਦਾ ਗਲਮਾ ਵੀ ਲਵੇੜਦਾ। ਚਲ ਕੋਈ ਨਾ।
ਕੋਈ ਨਾ, ਇੱਥੇ ਡਿੱਗ ਪਿਆ ਵਿਚਾਰਾ।
ਦਰਦ ਨੇ ਮੇਰੇ ਤਾਂ ਮੂੰਹ ਵੱਜੂ।
ਮੈਂ ਲੈਣ ਆਈ ਸੀਗੀ ਟਮਾਟਰ, ਫਰੈਸ਼ ਟਮਾਟਰ ਪਾਵਾਂਗੇ ਆਪਾਂ।
ਹਾਂ, ਖੜ ਜਾ ਸਭ, ਰੁਕ ਜਾ।
ਬਾਕੀ ਵੀ ਆਪਣੇ ਲਾਲ ਟਮਾਟਰ। ਜ਼ਿਆਦਾ ਨਹੀਂ ਆਪਾਂ ਤੋੜਦੇ, ਜਿੰਨੀ ਕੁ ਲੋੜ ਆ ਉਨੀ ਕੁ ਤੋੜਾਂਗੇ।
ਆਹ ਕੋਈ ਨਾ, ਖੇਲ ਲਾ। ਉੱਥੇ ਡਿੱਗ ਗਿਆ ਭੈਣ।
ਉਹ ਉੱਥੇ ਡਿੱਗ ਕਿੱਥੇ ਰਹਿ ਗਿਆ ਜੀ?
ਇੱਥੋਂ ਆਏ ਗਿਆ, ਉੱਥੋਂ ਦੀ ਹੋ ਕੇ ਭੱਜ ਕੇ ਆਉਣ ਲੱਗਾ, ਇੱਥੇ ਦੋਨੇ ਪੈਰ ਫਸ ਗਏ ਨਾਲ ਹੀ ਗੋਡੇ।
ਮੈਂ ਦੇਖ ਲਿਆ, ਥੱਪ ਖੜਕਾ ਵੱਜਿਆ ਹੋਇਆ ਬਹੁਤ ਜ਼ਿਆਦਾ। ਮੇਰਾ ਮੁੰਡਾ ਸੈੱਟ ਤਾਂ। ਹਾਂਜੀ, ਆ ਜਾ, ਆ ਗਈ ਪੁੱਤ, ਦੋ ਮਿੰਟ ਹੁਣ ਹੋਰ ਖੇਡ ਲਾ।
ਖੇਲ ਲੱਗ ਕੋਈ ਨਾ, ਬਾਅਦ ਚ
ਪਾਣੀ ਲਾ ਲਓ ਪਹਿਲਾਂ ਤੁਸੀਂ, ਫਿਰ ਮੈਂ ਆਉਣੀ ਆ।
ਕਾਕੇ ਡਿੱਗਦੇ ਹੁੰਦੇ ਆ, ਕੋਈ ਨਾ।
ਆਉਣੀ ਆ ਮੈਂ ਪੁੱਤ, ਪਾਣੀ ਲਾ ਲਓ, ਫਿਰ ਤੁਹਾਨੂੰ ਬਦਲਦੀ ਆ ਕੱਪੜੇ।
ਕਾਕੇ ਡਿੱਗਦੇ ਹੁੰਦੇ ਆ। ਆ ਤਾਂ ਗਏ, ਕਾਕੇ ਡਿੱਗਦੇ ਹੁੰਦੇ ਆ ਪੁੱਤ, ਕੋਈ ਨਾ।
ਪਿਓ ਧੀ ਲੱਗੇ ਸੀ ਕੰਮ ਕਰਨ। ਧੁੱਪ ਦੇਖ ਲਓ ਕਿੰਨੀ ਆ ਤੇ ਟਾਈਮ ਸਾਢੇ ਚਾਰ ਹੋਣ ਵਾਲੇ ਆ। ਅੰਦਰ ਆਉਂਦੇ ਇੱਕਦਮ ਹਨੇਰਾ ਹੀ ਹੋ ਜਾਂਦਾ। ਤੇ ਪਿਓ ਧੀ ਲੱਗੇ ਹੋਏ ਸੀ ਕੰਮ ਕਰਨ ਤੇ ਉਹ ਸੈੱਟ ਤਾ ਵਿਚਾਰਾ ਡਿੱਗ ਗਿਆ। ਤੇ ਆਪਾਂ ਸਬਜ਼ੀ ਇੱਕ ਵਾਰੀ ਰੱਖ ਦਈਏ ਬਣਨੀ, ਬਾਕੀ ਦੇ ਕੰਮ ਆਪਾਂ ਨਾਲ ਦੀ ਨਾਲ ਕਰੀ ਚੱਲਾਂਗੇ, ਫੇਰ ਨਾ ਬੇਫਿਕਰੀ ਜੀ ਹੋ ਜਾਂਦੀ ਹੈ। ਮੈਂ ਕਿਹਾ ਚੱਲ ਪਹਿਲਾਂ ਟਮਾਟਰ ਵਗੈਰਾ ਧੋ ਕੇ ਰੱਖਦਾ, ਪਿਆਜ਼ ਵਗੈਰਾ ਪਹਿਲਾਂ ਮੈਂ ਛਿੱਲ ਕੇ ਧੋ ਕੇ ਰੱਖ ਗਈ ਸੀ ਤੇ ਇਹ ਰਹਿ ਗਿਆ ਸੀਗਾ। ਤੇ ਚਲੋ ਇਹ ਵੀ ਕੰਮ ਕਰ ਹੀ ਲਈਏ। ਡਿੱਗ ਗਿਆ ਵਿਚਾਰਾ, ਹਾਏ, ਲਿਬੜਿਆ ਪਿਆ ਹੈਗਾ। ਮੈਨੂੰ ਤਾਂ ਇੱਕ ਤਰਸ ਆਈ ਜਾਂਦਾ ਹੈਗਾ ਮਿੱਟੀ ਜੀ ਨਾਲ। ਮੈਂ ਇੰਨੀ ਮਿੱਟੀ ਕਦੇ ਲੱਗਣ ਨਹੀਂ ਦਿੱਤੀ ਇਹਨੂੰ। ਚਲੋ ਜੀ, ਕਰਦੀ ਹਾਂ ਮੈਂ ਉਹਨੂੰ ਸਾਫ਼, ਪਹਿਲਾਂ ਉਹਨੂੰ ਸਾਫ਼ ਹੀ ਕਰਕੇ ਆਉਣੀ ਆ। ਜੇ ਮੈਂ ਤੁਹਾਨੂੰ ਦਿਖਾਵਾਂ ਨਾ, ਪਿਓ ਧੀ ਦੋਨੇ ਹੋ ਲੱਗੇ ਪਏ ਆ ਕਾਤੇ ਮਾਤੇ ਕਰਨ ਤੇ ਮੈਂ ਉਹ ਖੇਡਦਾ ਸੀ ਮਿੱਟੀ 'ਚ ਤੇ ਮੈਂ ਕਿਹਾ ਵੀਡੀਓ ਸ਼ੂਟ ਕਰ ਲਓ ਇਹਦੀ, ਕੋਈ ਸ਼ਾਰਟ ਬਣਾ ਕੇ ਦੇ ਦਿਓ ਮੈਨੂੰ। ਤੇ ਹਸਬੰਡ ਕਹਿੰਦੇ ਵੀ ਤੂੰ ਆਪ ਆ ਕੈਮਰਾ ਲੈ ਕੇ। ਕਹਿੰਦੇ ਇੱਕ ਬੰਦਾ ਤਾਂ ਹੋਣਾ ਚਾਹੀਦਾ ਗਾ ਵੀਡੀਓ ਬਣਾਉਣ ਨੂੰ ਤੇ ਵੀ ਫੇਰ ਹੀ ਵੀਡੀਓ ਬਣੂਗੀ। ਵੀ ਲਓ ਦੱਸੋ, ਆਪ ਹੀ ਤੁਸੀਂ ਬਣਾ ਲਓ, ਕੋਲੇ ਤੁਹਾਡੇ ਫੋਨ ਆ। ਮਤਲਬ ਸਪੈਸ਼ਲੀ ਇੱਕ ਬੰਦਾ ਚਾਹੀਦਾ ਵਾ ਇਹਨਾਂ ਨੂੰ, ਮਤਲਬ Cameraman ਚਾਹੀਦਾ ਇਹਨਾਂ ਨੂੰ ਇੱਕ, ਜਿਹੜਾ ਇਹਨਾਂ ਦੀ ਵੀਡੀਓ ਸ਼ੂਟ ਕਰੇ। ਉਹ ਤੁਸੀਂ ਦੇਖੀ ਚੱਲੋ ਇਹ ਕੀ ਕਰਦੇ ਨੇ, ਉਹਨਾਂ ਨੂੰ ਕੋਈ ਪਤਾ ਨਹੀਂ ਵੀ ਉਹਨਾਂ ਦੀ ਵੀਡੀਓ ਬਣਦੀ ਆ।
ਕੋਈ ਵੀਡੀਓ ਨਹੀਂ ਬਣਾਉਂਦੇ ਹੈਗੇ, ਸਪੈਸ਼ਲੀ Cameraman ਭਾਲਦੇ ਆ। ਤੇ ਤੜਕਾ ਮੈਂ ਇੱਧਰ ਲਾ ਰਹੀ ਸੀ, ਟਮਾਟਰ ਕੱਟਿਆ ਪਿਆ। ਚਲੋ ਜੀ, ਬਣਾ ਦਈਏ ਆਪਾਂ ਪਹਿਲਾਂ ਸਬਜ਼ੀ।
ਆ ਲੱਗਿਆ Sirat ਸਾਡਾ ਖੇਡਣ ਤੇ ਡਿੱਗ ਪਿਆ ਸੀਗਾ, ਇਹਦੇ ਬੂਟ ਬਾਟ ਲਿਬੜ ਗਏ ਸੀ। ਹਾਂ ਕੋਈ ਨਾ ਕੋਈ ਨਾ ਪੁੱਤ, ਲਿਬੜਿਆ ਰਿਹਾ, ਕੁਛ ਨਹੀਂ ਹੁੰਦਾ। ਮੇਰੇ ਨਾਲ ਕਦੋਂ ਪੂੰਝਣਾ ਨਾ ਪੁੱਤ, ਪਾਪਾ ਨਾਲ ਕਦੋਂ ਪੂੰਝਦਾ ਵਾ। ਤੇ ਆਪਾਂ ਪਹਿਲਾਂ ਇੱਧਰ ਆਹ ਕਰੇਲਿਆਂ ਨੇ ਕੇਲਾਂ ਨੂੰ ਬੇਲਾਂ ਨੂੰ ਲਾਉਂਦੇ ਸੀਗੇ ਪਾਣੀ, ਉਹ ਮਿਰਚਾਂ ਦੇ ਬੂਟੇ ਕੁਛ। ਉਹ ਪਾ ਪੁੱਤ ਮੈਨੂੰ ਕਾਹਤੋਂ ਲਬੇੜੀ ਜਾਂਦਾ ਆਪ ਲਿਬੜੇਗਾ ਤੂੰ ਛਾਲ ਮਾਰ ਕੇ। ਉਹ ਥੋਦੀ ਉਹਦੇ ਉੱਥੇ ਉਹ ਘਾਹ ਖੋਦ ਦੇ, ਘਾਹ ਘਾਹ ਖੋਦ ਲਾ ਦੇ, ਆ ਦੇ। ਹਾਂ ਲਿਆ। ਤੇ ਕੁਛ ਬੱਲਾਂ ਆਹ ਲਾਈਆਂ ਸੀਗੀਆਂ ਤੇ ਆਹ ਕੁਛ ਮਿਰਚ, ਇਹਨੂੰ ਤਾਂ ਕੱਲ੍ਹ ਦਾ ਹੀ ਪਾਣੀ ਕਾਫੀ ਲੱਗਿਆ ਤੇ ਸਵੇਰੇ ਲੱਗ ਗਿਆ ਸੀਗਾ ਪਾਣੀ। ਹੁਣ ਆਹ ਦੋ ਤਿੰਨ ਰਹਿੰਦੀਆਂ ਸੀ, ਇਹ ਥੋੜ੍ਹਾ ਜਿਹਾ ਮਿੱਟੀ ਇੱਧਰਲੇ ਏਰੀਏ ਇੱਧਰ ਨੂੰ ਥੋੜ੍ਹੀ ਜਿਹੀ, ਤੇ ਇਹਨਾਂ ਨੂੰ ਪਾਣੀ ਲੇਟ ਲੱਗਦਾ ਕਿਉਂਕਿ ਦੋ ਤਿੰਨ ਪਾਈਪਾਂ ਜਿਹੀਆਂ ਜੋੜਨੀਆਂ ਪੈਂਦੀਆਂ ਵਾ। ਹਾਂ Sirat, ਫੇਰ ਤੂੰ ਫੇਰ ਡਿੱਗਣਾ ਹੁਣ। ਇਹ ਇਹ ਗਿਆ। ਆ ਜਾ ਆ ਜਾ ਆ ਜਾ ਆ ਜਾ। ਇਹ ਇਹ ਛੱਡ ਦੇ ਹੁਣ, ਖੇਡ ਲਾ। ਇਹ ਫੇਰ ਫਸ ਗਿਆ ਸੀ ਪਾਣੀ 'ਚ।
ਪਿਓ ਧੀ ਹਜੇ ਮਗਨ ਨੇ ਆਪਦਾ ਬਾੜੀ 'ਚ ਹੀ। ਤੇ ਮੈਂ ਹੁਣ ਬਸ ਦੇਖਦੀ ਹਾਂ, ਨਹਾ ਕੇ ਆਉਂਦੀ ਹਾਂ, ਫਿਰ ਜੋਤ ਦਾ ਟਾਈਮ ਹੋ ਜਾਂਦਾ ਗਾ ਅਤੇ ਪਾਠ ਦਾ ਟਾਈਮ ਹੋ ਜਾਂਦਾ ਗਾ। ਅਤੇ ਇੱਕ ਮੈਂ ਨਾ ਚੀਜ਼ ਔਨਲਾਈਨ ਔਡਰ ਕੀਤੀ ਸੀ ਨਾਇਕਾ ਤੋਂ, ਰੌਂਜ਼ਲ ਦਾ ਮੈਂ ਲਿਪ ਬਾਮ ਮੰਗਾਇਆ ਸੀਗਾ ਅਤੇ ਫੇਸ ਕੰਪੈਕਟ ਮੰਗਾਇਆ ਸੀਗਾ ਰੌਂਜ਼ਲ ਦਾ, ਪਰ ਮੈਂ ਰੌਂਜ਼ਲ ਨਹੀਂ ਫਸਟ ਟਾਈਮ ਮੈਂ ਟਰਾਈ ਕਰਨਾ ਇਹ ਅਤੇ ਵੀ ਕਿੱਦਾਂ ਦਾ ਹੈਗਾ। ਲਿਪ ਬਾਮ ਤਾਂ ਮੈਂ ਯੂਜ਼ ਕੀਤਾ ਹੋਇਆ ਹੈਗਾ, ਕੰਪੈਕਟ ਮੈਂ ਫਸਟ ਟਾਈਮ ਕਰਨਾ। ਵੈਸੇ ਮੈਂ ਸਵਿਸ ਬਿਊਟੀ ਦਾ ਮੰਗਾ ਮਤਲਬ ਯੂਜ਼ ਕਰਦੀ ਸੀਗੀ ਜਦੋਂ ਵੀ ਕਿਤੇ, ਅਤੇ ਇਹ ਮੈਂ ਮਤਲਬ ਕਿ ਮੰਗਾਇਆ ਵਾ। ਇਹ ਹੈਗਾ ਵਾ ਡਸਟੀ ਰੋਜ਼, ਅਤੇ ਇਸ ਟਾਈਮ ਮੇਰੇ ਲਗਾਇਆ ਵੀ ਹੋਇਆ ਵਾ, ਕਿਉਂਕਿ ਆਪਾਂ ਡੇਲੀ ਲਿਪਸਟਿਕ ਤਾਂ ਲਾ ਨਹੀਂ ਸਕਦੇ ਹੈਗੇ, ਹੈ ਨਾ। ਅਤੇ ਇਹ ਟਿੰਟ ਆ ਅਤੇ ਚੀਕ 'ਤੇ ਵੀ ਅਪਲਾਈ ਹੋ ਜਾਂਦਾ ਗਾ ਐਜ਼ ਏ ਬਲਸ਼ਰ ਜੇ ਆਪਾਂ ਯੂਜ਼ ਕਰਨਾ ਹੋਵੇ, ਹੈ ਨਾ। ਅਤੇ ਅਤੇ ਲਿਪ ਬਾਮ ਦੀ ਤਰ੍ਹਾਂ ਵੀ ਯੂਜ਼ ਹੋ ਜਾਂਦਾ। ਜ਼ੀਰੋ ਵਨ ਸ਼ੇਡ ਦਾ ਵਾ ਇਹ ਡਸਟੀ ਰੋਜ਼ ਰੌਂਜ਼ਲ ਦਾ। ਅਤੇ ਇੱਕ ਮੈਂ ਮੰਗਾਇਆ ਸੀਗਾ ਕੰਪੈਕਟ, ਅਤੇ ਇਹ ਵਾਲਾ ਵੀ, ਅਤੇ ਮੈਨੂੰ ਵਧੀਆ ਲੱਗਿਆ, ਵੇਟ ਲੈਸ ਆ ਅਤੇ ਕਾਫੀ ਵਧੀਆ ਲੱਗਿਆ ਵੀ। ਮੈਂ ਹਲਕਾ ਜਿਹਾ ਹੱਥ 'ਤੇ ਯੂਜ਼ ਕਰਕੇ ਦੇਖਿਆ ਸੀਗਾ, ਅਦਰਵਾਈਜ਼ ਮੈਂ ਫੇਸ 'ਤੇ ਹਜੇ ਕੁਛ ਨਹੀਂ ਅਪਲਾਈ ਕੀਤਾ ਹੋਇਆ ਅਤੇ ਘਰੇ ਮੈਂ ਅਪਲਾਈ ਨਹੀਂ ਕਰਦੀ ਸਿਵਾਏ ਮੋਇਸਚਰਾਈਜ਼ਰ ਦੇ। ਮੋਇਸਚਰਾਈਜ਼ਰ ਵੀ ਮੈਂ ਕੋਈ ਜ਼ਿਆਦਾ ਬਹੁਤ ਜ਼ਿਆਦਾ ਮਹਿੰਗਾ ਨਹੀਂ ਯੂਜ਼ ਕਰਦੀ, ਕਿਉਂਕਿ ਮੈਨੂੰ ਜਿਹੜਾ ਮੋਇਸਚਰਾਈਜ਼ਰ ਫਿੱਟ ਹੈਗਾ ਵਾ।
ਉਹ ਹੈਗਾ ਬਾਇਓ ਫਰੈਸ਼ ਦਾ। ਮੈਂ ਉਸ ਤੋਂ ਪਹਿਲਾਂ ਕਾਫੀ ਮਤਲਬ ਯੂਜ਼ ਕੀਤੇ ਸੀਗੇ ਲੋਸ਼ਨ ਵਗੈਰਾ ਫੇਸ ਦੇ ਲਈ, ਮੋਇਸਚਰਾਈਜ਼ਰ, ਮੇਰੀ ਸਕਿਨ 'ਤੇ ਫਿੱਟ ਨਹੀਂ ਸੀ ਆਉਂਦੇ। ਮੇਰੀ ਸਕਿਨ ਨਾ ਬਹੁਤ ਜ਼ਿਆਦਾ ਸੈਂਸਿਟਿਵ ਜਿਹੀ ਆ, ਮਤਲਬ ਮੈਨੂੰ ਬਹੁਤ ਛੇਤੀ ਰੈਸ਼ਿਜ਼ ਹੋ ਜਾਂਦੇ ਨੇ, ਮਤਲਬ ਹਰੇਕ ਚੀਜ਼ ਤੋਂ ਬਹੁਤ ਛੇਤੀ ਰੈਸ਼ ਹੋ ਜਾਂਦੇ ਆ। ਹਲਕੀ ਜਿਹੀ ਮਤਲਬ ਕੋਈ ਚੀਜ਼ ਉੱਦਾਂ ਦੀ ਮੈਨੂੰ ਲੱਗਿਆ ਵੀ ਨਹੀਂ ਮੈਨੂੰ ਫਿੱਟ ਆਈ, ਉਹ ਇਹ ਨਹੀਂ ਹੈਗਾ ਵੀ ਹਲਕਾ ਜਿਹਾ ਕੋਈ ਇਫੈਕਟ ਕਰੂਗੀ, ਉਹਨੇ ਬਹੁਤ ਜ਼ਿਆਦਾ ਇਫੈਕਟ ਕਰਨਾ ਮੇਰੀ ਸਕਿਨ 'ਤੇ, ਹੈ ਨਾ। ਅਤੇ ਇੱਥੋਂ ਤੱਕ ਕਿ ਮੇਰਾ ਜਿਹੜਾ ਸੋਪ ਹੈਗਾ ਵਾ, ਹੈ ਨਾ, ਫਾਈਵਾ, ਮੈਂ ਉਹੀ ਯੂਜ਼ ਕਰਦੀ ਹਾਂ ਜੈਲ ਬਾਅਦ। ਅਤੇ ਜੇ ਮੈਂ ਕੋਈ ਹੋਰ ਸੋਪ ਯੂਜ਼ ਕਰ ਲਵਾਂ ਜਾਂ ਮੈਂ ਫੇਸ 'ਤੇ ਲਗਾ ਲਵਾਂ ਤਾਂ ਮੇਰੇ ਮਤਲਬ ਕਿ ਰੈਸ਼ਿਜ਼ ਜਾਂ ਪਿੰਪਲ ਬਹੁਤ ਮਤਲਬ ਕਿ ਸਕਿਨ ਖਰਾਬ ਹੋ ਜਾਂਦੀ ਹੈ। ਇੱਕ ਵਾਰੀ ਮੈਂ ਯੂਜ਼ ਕੀਤੀ, ਸਿਰਫ ਦੋ ਦਿਨ ਲਈ ਮੇਰਾ ਸੋਪ ਖਤਮ ਹੋਇਆ ਸੀਗਾ ਅਤੇ ਜਾ ਨਹੀਂ ਸੀ ਹੋਇਆ, ਅਤੇ ਦੋ ਦਿਨਾਂ 'ਚ ਹੀ ਮੇਰੇ ਨਾ ਆਹ ਚੀਜ਼ 'ਤੇ ਸਾਰੇ ਮਤਲਬ ਹੋ ਗਏ ਸੀ। ਅਤੇ ਇੱਥੇ ਹਜੇ ਵੀ ਨਿਸ਼ਾਨ ਤੁਹਾਨੂੰ ਹਲਕੇ ਜਿਹੇ ਦਿਖਦੇ ਨੇ, ਬਹੁਤ ਲਾਈਟ ਆ, ਕੈਮਰੇ 'ਚ ਦਿਖ ਰਿਹਾ ਵਾ ਪਰ ਬਹੁਤ ਲਾਈਟ ਨੇ ਇਹ ਹੁਣ, ਅਤੇ ਇਹ ਹੋ ਗਏ ਸੀਗੇ। ਅਤੇ ਹੁਣ ਇਸ ਟਾਈਮ ਬਿਲਕੁਲ ਕੋਈ ਆਪਾਂ ਨਾ ਫਿਲਟਰ ਨਹੀਂ ਯੂਜ਼ ਕਰ ਰਹੇ, ਕੁਛ ਮੈਂ ਫੇਸ 'ਤੇ ਲਗਾਇਆ ਨਹੀਂ ਹੋਇਆ, ਕੁਛ ਵੀ ਨਹੀਂ ਲਗਾਇਆ ਹੋਇਆ, ਅਤੇ ਫਿਰ ਮੇਰੀ ਸਕਿਨ ਮਤਲਬ ਕਿ ਉੱਦਾਂ ਹੀ ਬਹੁਤ ਸਾਫ਼ ਆ। ਅਤੇ ਮੈਂ ਉਹ ਹੀ ਯੂਜ਼ ਕਰਦੀ ਹਾਂ ਬਾਇਓ ਫਰੈਸ਼ ਦਾ। ਅਤੇ ਆਹ ਮੈਂ ਯੂਜ਼ ਕੀਤਾ ਹੋਇਆ ਪਹਿਲਾਂ ਲਿਪ ਬਾਮ ਵਗੈਰਾ, ਬਟ ਇਹ ਮੈਨੂੰ ਬਹੁਤ ਵਧੀਆ ਲੱਗਦਾ ਗਾ ਅਤੇ ਪਿਗਮੈਂਟ ਬਹੁਤ ਵਧੀਆ ਇਹਦੀ, ਹੈ ਨਾ, ਪਿਗਮੈਂਟੇਸ਼ਨ ਬਹੁਤ ਵਧੀਆ ਹੈਗੀ ਕਹਿ ਲਓ, ਅਤੇ ਪੂਰਾ ਹੀ ਜ਼ਿਆਦਾ ਪਿਗਮੈਂਟ ਆ, ਐਂ ਨਹੀਂ ਵੀ ਹੈਗਾ ਵੀ ਕੁਛ ਖਾ ਪੀ ਲਿਆ ਉਤਰ ਜੂਗਾ ਜਾਂ ਐਵੇਂ ਲੱਗ ਜੂਗਾ, ਨਹੀਂ, ਵਧੀਆ ਹੈਗਾ ਰਿਜ਼ਲਟ। ਡੇਲੀ ਆਪਾਂ ਯੂਜ਼ ਕਰਨਾ ਹੋਵੇ ਘਰੇ ਲਿਪ ਬਾਮ ਤਾਂ ਬਹੁਤ ਵਧੀਆ ਲੱਗਿਆ ਮੈਨੂੰ ਇਹ, ਪਹਿਲਾਂ ਵੀ ਮੇਰਾ ਯੂਜ਼ ਕੀਤਾ ਹੋਇਆ। ਅਤੇ ਚਲੋ ਬਾਕੀ ਦੇਖਦੇ ਹਾਂ ਹੁਣ ਅੱਗੇ ਆਪਾਂ ਕੰਮ ਧੰਦੇ ਘਰੇ, ਬਸ ਲੇਡੀਜ਼ ਨੂੰ ਹੋਰ ਕੀ ਆ, ਹੈ ਨਾ, ਕੰਮ ਧੰਦੇ, ਘਰ ਦੇ ਕੰਮ ਧੰਦੇ ਜਾਂ ਸਫਾਈਆਂ। ਸਫਾਈਆਂ ਦੀ ਵੀਡੀਓ ਮੈਂ ਸਫਾਈ ਕਰਦੀ ਹਾਂ, ਮੇਰੇ ਤੋਂ ਉਦੋਂ ਬਣਦੀ ਨਹੀਂ ਹੈਗੀ। ਕਿਉਂ ਨਹੀਂ ਬਣਦੀ? ਕਿਉਂਕਿ ਨਾ Sirat ਨੇ ਜਾਂ ਤਾਂ ਆ ਕੇ ਉਦੋਂ ਮੇਰਾ ਟਰਾਈਪੋਡ ਸੁੱਟ ਦਿੰਦੀ ਆ, ਪੰਗੇ ਬਹੁਤ ਲੈਂਦੀ, ਫਿਰ ਮੈਨੂੰ ਛੇਤੀ ਸਫਾਈ ਕਰਨੀ ਪੈਂਦੀ ਹੈ। ਕਿਉਂਕਿ ਜੇ ਆਪਾਂ ਹੁਣ ਵੀਡੀਓ ਬਣਾਉਂਦੇ ਹਾਂ, ਵੀਡੀਓ ਬਣਾਉਣ ਦੇ ਚੱਕਰ ਦੇ ਵਿੱਚ ਜਦੋਂ ਆਪਾਂ ਸਫਾਈ ਕਰਦੇ ਹੋਈਏ, ਵੀਡੀਓ ਬਣਾਉਣ ਦੇ ਚੱਕਰ ਵਿੱਚ ਜੇ ਆਪਣਾ ਕੰਮ ਅੱਧੇ ਘੰਟੇ ਦਾ ਵਾ ਤਾਂ ਵੀਡੀਓ ਬਣਾਉਣ ਦੇ ਟਾਈਮ ਆਪਾਂ ਨੂੰ ਉਹ ਇੱਕ ਘੰਟਾ ਲੱਗ ਜਾਣਾ ਵਾ, ਮਤਲਬ ਡਬਲ ਟਾਈਮਿੰਗ ਲੈਂਦੀ ਆ ਵੀਡੀਓ। ਐਂ ਸੌਖਾ ਨਹੀਂ ਹੈਗਾ ਵੀਡੀਓ ਬਣਾ ਦੇਣਾ ਵੀ ਆਪਾਂ ਕੈਮਰਾ ਔਨ ਕੀਤਾ, ਕੰਮ ਕਰਦੇ ਆ ਦਾ ਸ਼ੂਟ ਦਿਖਾਤਾ, ਇਹ ਕੋਈ ਈਜ਼ੀ ਨਹੀਂ ਹੈਗਾ। ਜੇ ਤੁਹਾਡਾ ਪੰਜ ਮਿੰਟ ਦਾ ਕੰਮ ਆ ਨਾ, ਤੁਸੀਂ ਮਤਲਬ ਬਿਨਾਂ ਕੈਮਰੇ ਤੋਂ ਪੰਜ ਮਿੰਟ 'ਚ ਕਰ ਕਰਦੇ ਹੋ ਕੰਮ, ਅਤੇ ਜੇ ਤੁਹਾਡਾ ਕੈਮਰਾ ਔਨ ਆ ਤਾਂ ਤੁਹਾਨੂੰ ਦਸ ਮਿੰਟ ਲੱਗਣੇ ਆ ਉਹ ਕੰਮ ਕਰਨ ਨੂੰ, ਮਤਲਬ ਡਬਲ ਟਾਈਮ ਲੈ ਲੈਂਦੀ ਆ ਵੀਡੀਓ। ਅਤੇ ਇਹ ਚੀਜ਼ ਆ। ਅਤੇ ਚਲੋ ਜੀ, ਬਾਕੀ ਹੁਣ ਮੈਂ ਦੇਖਾਂ ਪਹਿਲਾਂ ਤਾਂ ਪਿਓ ਧੀ ਜੋ ਵੀ ਕਰਨ ਲੱਗੇ ਹੋਏ ਨੇ ਉਹਨਾਂ ਨੂੰ ਪਹਿਲਾਂ ਤਾਂ ਦੇਖਾਂ ਮੈਂ ਜਾ ਕੇ, ਫਿਰ ਬਾਕੀ ਆਪਦੇ ਕੰਮ ਧੰਦੇ ਕਰਾਂ। ਪਹਿਲਾਂ ਫਿਰ ਮੈਂ ਨਹਾ ਕੇ ਆਉਣਾ ਅਤੇ ਰਾਸ ਦਾ ਟਾਈਮ ਹੋਣ ਵਾਲਾ ਹੀ ਆ। ਚਲੋ ਜੀ, ਮਿਲਦੇ ਹਾਂ ਫਿਰ ਆਪਾਂ ਅੱਗੇ। ਹਾਂਜੀ, ਇੱਥੇ ਆ ਗਏ ਸੀਗੇ ਆਪਾਂ ਨਹਾ ਕੇ, Sirat ਨੂੰ ਵੀ ਮੈਂ ਨਵਾਤਾ ਸੀਗਾ। ਅਤੇ ਉਸ ਤੋਂ ਬਾਅਦ ਮੈਂ ਲੱਗ ਗਈ ਸੀ ਇਹ ਸਭ ਤੋਂ ਇੰਪੋਰਟੈਂਟ ਕੰਮ ਕਰਨ, ਕੱਪੜਿਆਂ ਨੂੰ ਸਮੇਟਣ, ਕਿਉਂਕਿ ਜਿੰਨਾ ਚਿਰ ਆਪਾਂ ਕੱਪੜੇ ਨਹੀਂ ਸਮੇਟਦੇ ਹੈਗੇ ਉਨਾ ਚਿਰ ਐਵੇਂ ਲੱਗਦਾ ਵੀ ਖਲਾਰਾ ਪਿਆ ਹੀ ਪਿਆ।
ਤੇ ਇਹ ਮੈਂ ਤੈਅ ਕਰਕੇ ਰੱਖਣ ਲੱਗ ਗਈ ਸੀ ਤੇ ਕੋਲ ਬੈਠੀ ਮੇਰੇ Sirat ਖੇਡ ਰਹੀ ਸੀ। ਤੇ ਬਾਕੀ ਮੈਂ ਤੁਹਾਡੇ ਨਾਲ ਛੋਟੀਆਂ ਛੋਟੀਆਂ ਵੀਡੀਓਜ਼ ਬਣਾ ਕੇ ਮੈਂ ਤੁਹਾਡੇ ਨਾਲ ਸ਼ੇਅਰ ਕਰ ਲੈਂਦੀ ਹਾਂ ਤੇ ਕੁਝ ਗੱਲਾਂ ਬਾਤਾਂ ਜੋ ਮੇਰੇ ਮਨ 'ਚ ਹੁੰਦੀਆਂ ਨੇ ਉਹ ਤੁਹਾਡੇ ਨਾਲ ਮੈਂ ਸ਼ੇਅਰ ਕਰ ਲੈਂਦੀ ਹਾਂ। ਜ਼ਿਆਦਾ ਕਲਿੱਪ ਮੈਂ ਨਹੀਂ ਬਣਾ ਪਾਉਂਦੀ ਕਿਉਂਕਿ Sirat ਮੈਨੂੰ ਵੀਡੀਓਜ਼ ਸ਼ੂਟ ਕਰਨ ਨਹੀਂ ਦਿੰਦੀ ਜਦੋਂ ਮੈਂ ਕੰਮ ਕਰਦੀ ਹੁੰਦੀ ਹਾਂ। ਤੇ ਬਾਕੀ Sirat ਦੇ ਪਾਪਾ ਵੀ ਨਹੀਂ ਸ਼ੂਟ ਕਰਦੇ, ਉਹ ਕਹਿੰਦੇ ਮੈਨੂੰ ਇੱਕ ਸਪੈਸ਼ਲੀ Cameraman ਚਾਹੀਦਾ ਗਾ ਜਿਹੜੇ ਉਹਨਾਂ ਨਾਲ ਮਤਲਬ ਕਿ ਵੀਡੀਓ ਸ਼ੂਟ ਕਰੇ, ਤੇ ਆਪਣੇ ਆਪ ਉਹ ਬਹੁਤ ਘੱਟ ਵੀਡੀਓਜ਼ ਬਣਾਉਂਦੇ ਨੇ। ਤੇ ਚਲੋ ਜੀ, ਵੀਡੀਓ ਫਿਰ ਬਹੁਤ ਜ਼ਿਆਦਾ ਲੰਮੀ ਹੋ ਜਾਂਦੀ ਆ। ਅੱਜ ਦੀ ਵੀਡੀਓ ਦਾ ਆਪਾਂ ਇੱਥੇ ਹੀ ਐਂਡ ਕਰਦੇ ਹਾਂ। ਮਿਲਦੇ ਹਾਂ ਆਪਾਂ ਤੁਹਾਨੂੰ ਕੱਲ੍ਹ ਨੂੰ ਛੋਟੀ ਜਿਹੀ ਹੋਰ ਵੀਡੀਓ ਦੇ ਨਾਲ। ਵੀਡੀਓ ਵਧੀਆ ਲੱਗਦੀ ਹੈ ਤਾਂ ਪਲੀਜ਼ ਲਾਈਕ ਕਰ ਦਿਆ ਕਰੋ, ਸ਼ੇਅਰ ਕਰ ਲਿਆ ਕਰੋ, ਕਮੈਂਟ ਕਰ ਦਿਆ ਕਰੋ। ਤੇ ਚਲੋ ਜੀ, ਅੱਜ ਦਾ ਬਲੌਗ ਬਸ ਇੰਨਾ ਹੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਟੇਕ ਕੇਅਰ।